ਇੱਕ ਮਿੰਟ।
ਤੋਂ ਸਾਨੂੰ ਇਹਨੇ ਢੀਂਡਸੇ ਨੇ ਰਜਿਸਟਰੀ ਕਰਵਾਈ, ਫਿਰ ਜਦ ਸਰਕਾਰ ਕਿੱਥੇ ਸੀਗੀ? ਸਰਕਾਰ ਦਾ ਕਸੂਰ ਹੈ।
ਹੂੰ ਤੇ ਹੁਣ ਢਾਉਣ ਆਏ ਨੇ, ਤੁਸੀਂ ਮਸ਼ੀਨ ਅੱਗੇ ਬੈਠੇ ਹੋ?
ਹਾਂ,
ਅਸੀਂ ਮਸ਼ੀਨ ਅੱਗੇ ਬੈਠੇ ਹਾਂ ਜੀ।
ਹਾਂ।
ਸਾਡੇ ਨਾਲ ਅਸੀਂ ਤਾਂ ਮਰ ਜਾਂਗੇ ਰਾਜਾ, ਘਰ ਨਹੀਂ ਅਸੀਂ ਛੱਡਦੇ। ਨਹੀਂ ਸਾਨੂੰ ਜਗ੍ਹਾ ਪਾ ਕੇ ਘਰ ਦਿੱਤੇ ਜਾਣਾ, ਅਸੀਂ ਉੱਠ ਖੜਾਂਗੇ।
ਰਜਿਸਟਰੀ ਹੋਈ ਆ, ਪਟਵਾਰੀ ਹੋ ਗਏ, ਸਾਰੇ ਦੇ ਸਾਈਨ, ਸਭ ਕੁਝ ਵੀ ਪ੍ਰੋਪਰ ਹੋਇਆਗਾ, ਠੀਕ ਆ। ਉਦੋਂ ਸਰਕਾਰ ਨੇ ਕਿਉਂ ਨਹੀਂ ਦੱਸਿਆ ਹੈਗਾ ਵੀ ਭਾਈ ਇਹ ਵੀ ਅਹ, ਨਹਿਰੀ ਮਹਿਕਮੇ ਦੀ ਜਗ੍ਹਾ ਗੀ?
ਇਹ ਸਾਨੂੰ ਮੈਨੂੰ ਤਾਂ ਪੰਜਾਹ ਸਾਲ ਹੋ ਗਏ ਹੋਣੇ ਆ ਜੀ ਬੈਠੀ ਨੂੰ ਉਰੇ।
ਅੱਛਾ ਜੀ।
ਸਾਨੂੰ ਕੋਈ ਪਤਾ ਨਹੀਂ ਹੈਗਾ ਇਹ ਨਾਲੇ ਚ ਆ, ਕਾਹਦੇ ਚ ਆ, ਕਾਹਦੇ ਚ ਨਹੀਂ ਹੈਗੀ। ਜੇ ਕਿਤੇ ਕੋਈ ਹੁੰਦੀ ਵੀ ਆ, ਆ ਕੇ ਕਹਦੇ ਕੋਈ ਨਾ ਭਾਈ ਕੋਈ ਨਾ, ਮੈਂ ਬੈਠਾ ਉਰੀ ਬੈਠਾ ਮੈਂ ਵੀ।
ਹੂੰ
ਹੁਣ ਉਹਨੂੰ ਉਰੇ ਬੁਲਾ ਕੇ ਉਹਨੂੰ ਪੁੱਛਿਆ ਜਾਵੇ ਵੀ ਸਾਨੂੰ ਕਿਉਂ ਪਰੇਸ਼ਾਨ ਕਰਿਆ ਜਾਂਦਾ।
ਤੁਸੀਂ ਫੋਨ ਕੀਤਾ ਉਹਨੂੰ?
ਅਸੀਂ ਹਜੇ ਕਰਿਆ ਹੋਇਆ, ਫੋਨ ਬੰਦ ਆ ਰਿਹਾ ਜੀ ਉਹਦਾ, ਫੋਨ ਬੰਦ ਆ ਰਿਹਾ ਹੈ।
ਹਾਂ, ਫੋਨ ਬੰਦ ਆ ਰਿਹਾ।
ਲੇਖੇ ਜੀ ਪੰਜਾਹ ਸਾਲ ਹੋ ਗਏ ਹੋਣੇ ਮੈਨੂੰ ਬੈਠੀ ਨੂੰ ਉਰੇ।
ਮੀਟਰ ਦੇ ਜਿਹੜਾ ਹੈਗਾ ਬਿੱਲ ਭਰਦੇ?
ਮੀਟਰ ਵੀ ਲੱਗਿਆ ਹੋਇਆ ਹੈ ਜੀ, ਨਾਲੀਆਂ ਵੀ ਬਣੀਆਂ ਹੋਈਆਂ, ਬਿੱਲ ਭਰਦੇ ਆ,
ਜੱਦੇ ਸਾਡੇ ਕੋਲ ਬਿੱਲ ਨੇ।
ਹਾਂ ਹਾਂ ਹਾਂ।
ਸਭ ਕੁਝ ਕਰਦੇ ਆ ਅਸੀਂ, ਸਭ ਨਾਲੀਆਂ ਪੱਕੀਆਂ ਬਣੀਆਂ ਹੋਈਆਂ, ਸਾਰੀ ਸਹੂਲਤਾਂ ਸਭ ਮੁਹੱਲੇ 'ਚ।
ਹੂੰ
ਵੀ ਹੁਣ ਕਾਹਤੇ ਢਾਹ ਰਿਹਾ ਫਿਰ ਇਹ? ਸਾਨੂੰ ਕੋਈ ਨੋਟਿਸ ਨਹੀਂ ਆਇਆ, ਸਾਨੂੰ ਕੋਈ ਕੁਛ ਕਿਸੇ ਨੇ ਦੱਸਿਆ ਨਹੀਂ ਹੈਗਾ। ਅਸੀਂ ਬੱਚਿਆਂ ਨੂੰ ਲੈ ਕੇ ਕਿੱਥੇ ਜਾਈਏ?
ਹੂੰ ਹੂੰ
ਬੱਚਿਆਂ ਨੂੰ ਲੈ ਕੇ ਛੋਟੇ ਛੋਟੇ ਨੂੰ ਅਸੀਂ ਕਿੱਥੇ ਜਾਈਏ? ਹੁਣ ਗਰੀਬ ਬੰਦੇ ਦਿਹਾੜੀ ਕਰਕੇ ਅਸੀਂ ਰੋਟੀ ਖਾਂਦੇ ਆ, ਫਿਰ ਅਸੀਂ ਮਕਾਨ ਕਿੱਥੇ ਤੇ ਪਾ ਲੂੰਗੇ?
ਹੂੰ ਹੂੰ
ਜਗ੍ਹਾ ਅਸੀਂ ਕਿੱਥੇ ਤੇ ਖਰੀਦ ਲੂੰਗੇ? ਉਹਨੂੰ ਪਹਿਲਾਂ ਨਹੀਂ ਸੀ ਦਿਖਦਾ ਵੀ ਇਹ ਨਾਲੇ 'ਚ ਜਗ੍ਹਾ ਆਉਂਦੀ ਹੈ, ਮੈਂ ਕਿਉਂ ਵੇਚਦਾ? ਉਹਦਾ ਕਸੂਰ ਆ, ਉਹਦੇ ਤੇ ਕਾਰਵਾਈ ਕਰੋ ਤੁਸੀਂ,
ਨਾਲੇ ਰਾਜੇ ਜਦੋਂ ਸਰਕਾਰ,
ਹੂੰ
ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਆ। ਉਹਨੂੰ ਇਸ ਟਾਈਮ ਉਰੇ ਬੁਲਾਉਣਾ ਚਾਹੀਦਾ ਹੈ ਵੀ ਇਹ ਗਰੀਬ ਮਰ ਰਹੇ ਆ।
ਅਸੀਂ ਹੋ ਗਏ ਅਠਾਈ ਸਤਾਈ ਸਾਲ ਰਾਜੇ।
ਅਠਾਈ ਸਾਲ ਹੋ ਗਏ। ਇਹ ਕੀ ਤੋਂ ਲਈ ਸੀ ਇਹ ਪ੍ਰਾਪਰਟੀ ਜਿਹੜੀ ਹੈਗੀ ਆ?
ਰਣਜੀਤ ਸਿੰਘ ਢੀਂਡਸਾ।
ਢੀਂਡਸੇ ਤੋਂ। ਤੁਸੀਂ ਫਿਰ ਬਾਅਦ ਚ ਇੱਥੇ ਘਰ ਪਾਇਆ?
ਹਾਂ।
ਹੁਣ ਕੀ ਨੋਟਿਸ ਆਇਆ ਤੁਹਾਨੂੰ?
ਹੁਣ ਰਾਜੇ ਸਾਨੂੰ ਪਹਿਲਾਂ ਆਏ ਤੇ ਛੇ ਮਹੀਨੇ ਪਹਿਲਾਂ ਵੀ ਤੁਹਾਡੇ ਘਰ ਢਾਹੇ ਜਾਣਗੇ, ਫੇਰ ਚੁੱਪ ਹੋ ਗਏ ਸੀਗੇ।
ਹੂੰ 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 ਕਿੰਨੇ ਘਰ ਨੇ?
ਫੇਰ ਹੁਣ ਫੇਰ ਹੁਣ ਕਹਿੰਦੇ ਨੇ ਵੀ ਹਾਂ ਢਾਉਣੇ ਨੇ। ਬਹੁਤ ਘਰ ਨੇ ਰਾਜੇ, ਤੀਹ ਘਰ ਹੋਣਗੇ, ਤੀਹ ਤੇ ਵੀ ਖਬਰਾਂ ਬੱਦੇ ਹੁਣ ਰਾਜੇ, ਹੁਣ ਕਿਹੜਾ ਗਿਣੇ ਹੋਏ ਨੇ।
ਅੱਛਾ। ਹੂੰ
ਪੰਜਾਹ ਘਰ ਹੋਣਗੇ ਜੀ ਸਿਰੇ ਪਾਏ
ਜਦੋਂ ਉਹਨਾਂ ਨੇ ਵੇਚੀ ਆ ਤੁਹਾਨੂੰ ਜਾਂ ਤੁਸੀਂ ਰਜਿਸਟਰੀਆਂ ਕਰਾਈਆਂ, ਉਦੋਂ ਨਹੀਂ ਪਤਾ ਲੱਗਿਆ ਸੀਗਾ?
ਸਾਨੂੰ ਰਾਜੇ ਇਹ ਪਤਾ ਹੀ ਨਹੀਂ ਤਾਂ ਫਿਰ ਅਸੀਂ ਲੈਂਦੇ ਕਾਹਨੂੰ, ਗਰੀਬ ਬੰਦੇ ਆ, ਸਾਨੂੰ ਕੋਈ ਪਤਾ ਨਹੀਂ ਤਾਂ ਸਾਡਾ ਸਾਰਾ ਕੁਝ ਹੋਇਆ ਵਾ।
ਹੂੰ ਹੂੰ
ਜਦੋਂ ਸਰਕਾਰ ਕਿੱਥੇ ਤੀ, ਅਸੀਂ ਇਹੀ ਕਹਿੰਦੇ ਆ, ਜਦੋਂ ਕਚਹਿਰੀਆਂ ਵਾਲੇ ਕਿੱਥੇ ਸੀਗੇ ਜਾਂ ਸਾਡੀਆਂ ਰਜਿਸਟਰੀਆਂ ਕਰਾਈਆਂ ਗਈਆਂ।
ਹਾਂ ਹਾਂ
ਹੁਣ ਗੁਰਦੁਆਰਾ ਸਾਹਿਬ ਵੀ ਬਣਿਆ ਵਾ, ਸਾਰਾ ਕੁਝ ਬਣਿਆ ਵਾ ਇੱਥੇ।
ਨਾਲੀਆਂ ਵੀ ਆ, ਸਾਰੀ
ਪੂਰੀ ਕਲੋਨੀ ਹੈ ਤਾਂ ਮਤਲਬ।
ਹਾਂ, ਪੂਰੀ ਕਲੋਨੀ ਤਿਆਰ ਆ, ਮੀਟਰ ਲੱਗੇ ਹੋਏ ਨੇ ਸਾਡੇ, ਨਾਲੀਆਂ ਪੱਕੀਆਂ
ਕਲੋਨੀ ਆ ਜੀ, ਪੂਰੀ ਕਲੋਨੀ ਆ, ਮੀਟਰ ਲੱਗੇ ਹੋਏ
ਅੱਛਾ,
ਗਲੀਆਂ ਬਣੀਆਂ ਵੀਆਂ ਨੇ।
ਨੇ,
ਜੇ ਜੇ ਅ, ਸਰਕਾਰ ਦੀ ਹੁੰਦੀ ਫਿਰ ਤਾਂ ਮੀਟਰ ਨਹੀਂ ਲੱਗਦਾ ਸੀ।
ਨਾਲੇ
ਇੱਕ
ਮੀਟਰ ਸੜਕਾਂ ਵੀ
ਜਦੋਂ ਸਾਨੂੰ ਇਹਨੇ ਢੀਂਡਸੇ ਨੇ ਰਜਿਸਟਰੀ ਕਰਵਾਈ, ਫਿਰ ਜਦ ਸਰਕਾਰ ਕਿੱਥੇ ਸੀਗੀ?
ਮਿੰਟ, ਇੱਕ ਮਿੰਟ।
ਸਰਕਾਰ ਦਾ ਕਸੂਰ ਹੈ।
ਹੂੰ ਤੇ ਹੁਣ ਢਾਉਣ ਆਏ ਨੇ, ਤੁਸੀਂ ਮਸ਼ੀਨ ਅੱਗੇ ਬੈਠੇ ਹੋ?
ਹਾਂ,
ਅਸੀਂ ਮਸ਼ੀਨ ਅੱਗੇ ਬੈਠੇ ਹਾਂ ਜੀ।
ਹਾਂ।
ਸਾਡੇ ਨਾਲ ਅਸੀਂ ਤਾਂ ਮਰ ਜਾਂਗੇ ਰਾਜਾ, ਘਰ ਨਹੀਂ ਅਸੀਂ ਛੱਡਦੇ। ਨਹੀਂ ਸਾਨੂੰ ਜਗ੍ਹਾ ਪਾ ਕੇ ਘਰ ਦਿੱਤੇ ਜਾਣਾ, ਅਸੀਂ ਉੱਠ ਖੜਾਂਗੇ।
ਕਿੰਨੇ ਟਾਈਮ ਤੋਂ ਇੱਥੇ ਰਹਿ ਰਹੇ ਹੋ?
ਇੱਥੇ ਘੱਟੋ ਘੱਟ ਪੈਂਤੀ ਸਾਲ ਵਾਂਗੂ ਹੋ ਗਏ ਸਾਨੂੰ ਰਹਿੰਦੇ ਨੂੰ, ਠੀਕ ਹੈ।
ਹੂੰ
ਜਦੋਂ ਸਾਨੇ ਰਜਿਸ ਆਹ ਵੀ ਜਗ੍ਹਾ ਲਿੱਤੀ ਆ, ਰਜਿਸਟਰੀ ਹੋਈ ਆ, ਪਟਵਾਰੀ ਹੋ ਗਏ, ਸਾਰੇ ਦੇ ਸਾਈਨ, ਸਭ ਕੁਝ ਵੀ ਪ੍ਰੋਪਰ ਹੋਇਆਗਾ, ਠੀਕ ਆ। ਉਦੋਂ ਸਰਕਾਰ ਨੇ ਕਿਉਂ ਨਹੀਂ ਦੱਸਿਆ ਹੈਗਾ ਵੀ ਭਾਈ ਇਹ ਵੀ ਅਹ, ਨਹਿਰੀ ਮਹਿਕਮੇ ਦੀ ਜਗ੍ਹਾ ਗੀ?
ਹੂੰ
ਉਹਨਾਂ ਤੇ ਵੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ, ਜਿੰਨੇ ਸਾਨੂੰ ਜਗ੍ਹਾ ਵੇਚੀ ਆ ਉਹ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ
ਤੇ ਨਹਿਰੀ ਮਹਿਕਮੇ ਢਾਹ ਰਹੇ ਨੇ, ਠੀਕ- ਠੀਕ ਹੈ, ਵੀ ਸਾਨੂੰ ਜਾਂ ਤਾਂ ਜਗ੍ਹਾ ਬਦਲੇ ਜਗ੍ਹਾ ਪਾ ਕੇ ਦੇਣ, ਤੇ ਬਣਦੀ ਕਾਰਵਾਈ ਢੀਂਡਸਾ ਤੇ ਹੋਣੀ ਚਾਹੀਦੀ ਹੈ।
ਹੂੰ ਤੁਸੀਂ ਤਾਂ ਲੱਖਾਂ ਰੁਪਏ ਲਾਇਆ ਹੋਇਆ ਪਹਿਲਾਂ ਜ਼ਮੀਨ ਤੇ, ਹੁਣ ਘਰ ਤੇ।
ਉਹੀ ਉਹੀ ਤਾਂ ਗੱਲ ਹੈ ਜੀ, ਹੁਣ ਅਸੀਂ ਤਾਂ ਦਿਹਾੜੀਦਾਰ ਬੰਦੇ ਆ, ਮਸਾਂ ਤਿਨਕਾ ਤਿਨਕਾ ਕਰਕੇ ਸਰ ਨੇ ਘਰ ਪਾਇਆ ਹੈਗਾ। ਅਸੀਂ ਕਿੱਥੇ ਜਾਵਾਂਗੇ ਜਵਾਕਾਂ ਨੂੰ ਲੈ ਕੇ?
ਨਾ ਪੱਕੇ ਤੌਰ ਤੇ ਮਿਲਦੀ
ਨਾ ਪੱਕੇ ਤੌਰ ਤੇ ਕਦੇ ਕੱਢ ਜਾਂਦੇ ਨੇ, ਕਦੇ ਬਾਹਰੇ ਵਿੱਚ ਦੇ ਜਾਂਦੇ ਨੇ, ਕਦੇ ਕਿਵੇਂ ਦੇ ਜਾਂਦੇ। ਇਹਦੀ ਮਿੰਤੀ ਨਹੀਂ ਅੱਜ ਤੱਕ ਸਹੀ ਹੋਈ ਹੈਗੀ।
ਹੁਣ ਕੀ ਮੰਗ ਕਰਦੇ?
ਮੰਗ ਇਹੀ ਕਰਦੇ ਆ, ਦੇਖੋ ਇੱਕ ਤਾਂ ਜਿੱਦਾਂ ਸਾਨੂੰ ਜਗ੍ਹਾ ਵੇਚੀ ਆ, ਠੀਕ ਆ, ਉਹਤੇ ਕਾਰਵਾਈ ਹੋਵੇ ਤੇ ਸਾਨੂੰ ਜੇ ਢਾਂਦੇ ਨੇ ਜਾਂ ਕੀ ਕਰਦੇ ਨੇ, ਸਾਨੂੰ ਜਗ੍ਹਾ ਬਦੇ ਜਗ੍ਹਾ ਤੇ ਪਾ ਕੇ ਦੇ ਦੇਣ।
ਕਿੰਨੀ ਵਾਰ ਨੋਟਿਸ ਆਇਆ ਇਸ ਬਾਬਤ ਤੁਹਾਨੂੰ?
ਸਾਨੂੰ ਤਿੰਨ ਚਾਰ ਵਾਰ ਆਇਆ, ਪਰ ਆਂਦਾ ਕਦੇ ਦਸ ਸਾਲ ਬਾਅਦ ਆਂਦਾ ਜੀ, ਕਦੇ ਪੰਦਰਾਂ ਸਾਲ ਬਾਅਦ ਆਂਦਾ।
ਕਲੋਨੀ ਕੀ ਨਾਮ ਹੈ ਇਹ ਕਲੋਨੀ?
ਗੁਰੂ ਤੇਗ ਬਹਾਦਰ ਨਗਰ ਆਈ।
ਤਾਂ ਕਿ ਕਿੰਨੇ ਘਰ ਨੇ ਇਹ ਚ?
ਇਹ ਚਾਲੀ ਤੋਂ ਪੰਜਾਹ ਸਾਰੀ ਕਲੋਨੀ ਉਹ ਆ ਜਾਂਦੀ ਹੈ ਜੀ ਵਿੱਚ।
ਪੰਜਾਹ ਘਰ ਦਾ ਕਲੋਨੀ ਉਹ ਵੇਚਤੀ, ਮਤਲਬ ਦੋ ਨੰਬਰ ਚ
ਹਾਂ, ਇਹ ਕਲੋਨੀ ਦੇ ਵਿੱਚ ਵੀ ਆ ਜਿਵੇਂ ਆ ਲਾਈਨ ਆ ਨਾ ਪੂਰੀ, ਇਹ ਸਾਰੀ ਵਿੱਚ ਆ ਜਾਂਦੀ ਹੈ।
ਠੀਕ।
ਕਿਸੇ ਦਾ ਕਿੰਨਾ ਆਂਦਾ, ਕਿਸੇ ਦਾ ਕਿੰਨਾ ਆਂਦਾ, ਕਿਸੇ ਨੂੰ ਕੁਝ ਨਹੀਂ ਪਤਾ ਹੈ।
ਹੁਣ ਤਾਂ ਕੋਠੀਆਂ ਬਣੇ ਨੇ, ਹੁਣ ਕਿਵੇਂ ਪਲੇਨ ਹੋਊਗਾ?
ਉਹ ਗੱਲ ਤਾਂ ਉਹੀ ਹੈ ਜੀ, ਹੁਣ ਅਸੀਂ ਕਰੀਏ ਤਾਂ ਕਰੀਏ ਕੀ? ਠੀਕ ਹੈ, ਅਸੀਂ ਤਾਂ ਆਪਣੀ ਸਾਰੀ ਉਮਰ ਦੀ ਜਮਾ ਪੂੰਜੀ ਲਾ ਕੇ ਬੈਠੇ ਆ ਉਹਦੇ ਤੇ। ਅਸੀਂ ਪਾਵਾਂਗੇ, ਅਸੀਂ ਤਾਂ ਸਾਡੇ ਤੋਂ ਤਾਂ ਪੈਣਾ ਵੀ ਨਹੀਂ, ਹੁਣ ਕਿੱਥੇ ਜਾਵਾਂਗੇ ਅਸੀਂ?
ਮਸਲਾ ਭਾਜੀ ਇਹ ਆ ਜੀ, ਸਾਡੇ ਪਿਤਾ ਜੀ ਨੇ ਜਗ੍ਹਾ ਲਿੱਤੀ ਸੀ ਰਣਜੀਤ ਸਿੰਘ ਢੀਂਡਸਾ ਪ੍ਰਾਪਰਟੀ ਡੀਲਰ ਤੋਂ। ਉਹਨੇ ਸਾਨੂੰ ਜਗ੍ਹਾ, ਅਸੀਂ ਪੈਸੇ ਦਿੱਤੇ, ਉਹਨੇ ਸਾਨੂੰ ਜਗ੍ਹਾ ਦਿੱਤੀ, ਕਬਜ਼ਾ ਕਰਾਇਆ, ਅਸੀਂ ਮਕਾਨ ਪਾਇਆ। ਸਾਨੂੰ ਮਹਿਕਮੇ ਕੰਨੀਓ ਕੋਈ ਇਨਕੁਆਰੀ ਨਹੀਂ ਆਈ ਵੀ ਇਹ ਸਰਕਾਰੀ ਜਗ੍ਹਾ ਜਾਂ ਕਿਸ ਕੀ ਆ ਉਹ। ਹੁਣ ਮਹਿਕਮਾ ਸਾਡੇ ਮਕਾਨ ਢਾਣ ਆਇਆ, ਸਾਨੂੰ ਇਹ ਨਹੀਂ ਪਤਾ ਵੀ ਸਾਡੀ ਸਰਕਾਰੀ ਜਗ੍ਹਾ ਆਉਂਦੀ ਆ ਜਾਂ ਨਹੀਂ ਆਉਂਦੀ ਜੀ। ਇਹ ਕੋਈ ਮਿੰਤੀ ਨਹੀਂ ਹੋਈ ਜੀ। ਇਹ ਢੀਂਡਸੇ ਨੂੰ ਬੁਲਾਇਆ ਜਾਵੇ ਜੀ, ਉਹ ਤੋਂ ਪੁੱਛਿਆ ਜਾਵੇ ਵੀ ਹਾਂ ਭਾਈ ਤੈਂ ਸਰਕਾਰੀ ਜਗ੍ਹਾ ਵੇਚੀ ਆ, ਕਿਉਂ ਵੇਚੀ? ਕਿਉਂ ਵੇਚੀ ਆ, ਕਿੱਥੇ ਕਬਜ਼ਾ ਦਿੱਤਾ ਜੀ?
ਕਿਹੜੇ ਮਹਿ- ਕਿਹੜਾ ਮਹਿਕਮਾ ਆਇਆ?
ਇਹ ਨਹਿਰੀ ਮਹਿਕਮੇ ਵਾਲੇ ਆਏ ਨੇ ਜੀ।
ਕੀ ਕਹਿੰਦੇ ਨੇ ਤੁਹਾਨੂੰ?
ਇਹ ਮਕਾਨ ਖਾਲੀ ਕਰਨੇ ਨੂੰ ਕਹਿੰਦੇ ਨੇ ਜੀ, ਤੇ ਅੱਜ ਕਬਜ਼ਾ ਲੈਣਾ ਹੀ ਇਹਨਾਂ ਨੇ ਜੀ ਇੱਥੇ।
ਕਿੰਨਾ ਏਰੀਆ, ਕਿੰਨਾ ਏਰੀਆ ਚ ਬਣੇ ਹੋਏ ਨੇ?
ਚਾਲੀ ਫੁੱਟ ਏਰੀਆ। ਚਾਲੀ ਫੁੱਟ।
ਹੈਂ?
ਐ ਨਹੀਂ ਪਤਾ ਜੀ ਵੀ ਕਿੰਨਾ ਏਰੀਆ ਆਂਦਾ ਜੀ। ਸਾਡੀ ਸਾਰੀ ਕਲੋਨੀ ਇੱਥੇ ਫਿਲਹਾਲ ਸਾਰੇ ਦੇਖੋ ਜੀ ਮਾਤਾ ਬੈਠੇ ਨੇ ਜੀ, ਹਰੇਕ ਘਰ ਦੇ ਵਿੱਚੋਂ ਮੈਂਬਰ ਆਏ ਹੋਏ ਨੇ ਜੀ। ਸਾਨੂੰ ਕੋਈ ਇਨਕੁਆਰੀ ਨਹੀਂ ਦਿੱਤੀ ਇਹਨਾਂ ਨੇ ਵੀ ਮਕ- ਸਰਕਾਰੀ ਜਗ੍ਹਾ ਤੁਹਾਡੀ ਆਉਂਦੀ ਆ।
ਕਿੰਨੇ ਘਰ ਕਿੰਨੇ ਕਰ ਰਹੇ ਨੇ ਵਿੱਚ ਜਿਹੜੇ ਕਹਿ ਰਹੇ ਨੇ?
ਇਹ ਤਕਰੀਬਨ ਹੀ ਚਾਲੀ ਪੰਜਾਹ ਘਰ ਆ ਰਹੇ ਨੇ ਜੀ ਗਲੀ ਦੇ ਵਿੱਚ ਹੀ।
ਇਹ ਚਾਲੀ ਪੰਜਾਹ ਘਰ ਆਏ ਨੇ, ਜਿਹੜਾ ਪ੍ਰਾਪਰਟੀ ਡੀਲਰ ਆ ਉਹਦੇ ਖਿਲਾਫ ਨਹੀਂ ਕੋਈ ਕਾਰਵਾਈ ਹੋ ਰਹੀ ਜਾਂ ਤੁਸੀਂ
ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੋ ਰਹੀ। ਸਾਡੇ ਗਰੀਬਾਂ ਨੂੰ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ ਜੀ ਮਹਿਕਮੇ ਕੰਨੀਓ ਵੀ ਜਗ੍ਹਾ ਖਾਲੀ ਕਰੋ, ਅਸੀਂ ਮਕਾਨ ਢਾਣੇ ਨੇ ਜੀ, ਕਬਜ਼ਾ ਲੈਣਾ ਜੀ।
ਤੁਹਾ- ਹੁਣ ਕੀ ਮੰਗ ਆ ਤੁਹਾਡੀ?
ਹੁਣ ਸਾਡੇ ਤਾਂ ਇਹੀ ਮੰਗ ਆ ਜੀ, ਗਰੀਬਾਂ ਦਾ ਹੱਲ ਕੀਤਾ ਜਾਵੇ ਸਾਡਾ, ਤੇ ਪ੍ਰਾਪਰਟੀ ਡੀਲਰ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ। ਜੇ ਸਾਡੀ ਜਗ੍ਹਾ ਆ ਰਹੀ ਆ, ਸਾਨੂੰ ਜਗ੍ਹਾ ਬਦੇ ਜਗ੍ਹਾ ਲ- ਦਿੱਤੀ ਜਾਵੇ, ਮਕਾਨ ਪਾ ਕੇ ਦਿੱਤੇ ਜਾਣ ਜੀ। ਸਾਡੇ ਉੱਤੇ ਇੰਨਾ ਗੁੰਜਾਇਸ਼ ਨਹੀਂ ਹੈਗੀ ਵੀ ਅਸੀਂ ਮਕਾਨ ਪਾ ਸਕੀਏ ਜੀ। ਗਰੀਬ ਬੰਦੇ ਆ ਜੀ, ਦਿਹਾੜੀਦਾਰ ਮਜ਼ਦੂਰ ਬੰਦੇ।
ਛੇ ਸੱਤ ਸਾਲ ਪਹਿਲਾਂ ਇਹਦੀ ਮਿੰਤੀ ਹੋਈ ਯਾ ਜੋਗਿੰਦਰ ਸਿੰਘ ਕਾਨੂੰ ਰਿਟਾਇਰ ਹੋਇਆ ਵੈ, ਤੇ ਉਹਨੇ ਲਿਖਿਆ ਵੀ ਨਾ ਤਾਂ ਠੱਡਾ ਕੋਈ ਮਿਲਿਆ ਸਹੀ, ਨਾ ਸਹੀ ਮਿੰਤੀ ਹੋਈ ਹੈ।
ਹੂੰ
ਉਹ ਮੇਰੇ ਕੋਲ ਹਲਫੀ ਐਨ ਪਏ ਨੇ।
ਹੂੰ।
ਉਦੋਂ ਬਾਅਦ ਆਹ ਰਸਤੇ ਤੋਂ ਇੱਧਰ ਠੱਡੇ ਲਾ ਗਏ ਪਹਿਲਾਂ, ਹੁਣ ਮਿੰਤੀ ਮੇਰੀ ਗੱਲ ਹੋਈ, ਹੁਣ ਇੱਧਰ ਲਾਤੇ। ਗੁਰਦੁਆਰਾ ਸਾਹਿਬ ਦਾ ਜਿੰਨਾ ਦਰਬਾਰ ਸਾਹਿਬ ਤੋਂ ਇੱਧਰ ਇੱਕ ਜਗ੍ਹਾ ਵਿੱਚ ਹੈ, ਹੁਣ ਕਹਿੰਦੇ ਵੀ ਇੱਧਰ ਵਿੱਚ ਹੈ। ਹਾਂ, ਫਿਰ ਇਹ ਐਸਡੀਐਮ ਨਾ ਡੀਸੀ ਦੇ ਪਾ ਗਿਆ, ਡੀਸੀ ਦਾ ਆਰਡਰ ਆ ਗਿਆ, ਡੀਸੀ ਤੋਂ ਮੈਂ ਕਰਾ ਕੇ ਐਸਡੀਐਮ ਦੇ ਲੈਂਦਾ, ਇੱਥੋਂ ਖਾਰਜ ਕਰਾਇਆ ਪਹਿਲਾਂ। ਆ ਹੁਣ ਪਤਾ ਨਹੀਂ ਕਿਹਨੇ ਕਾਰਵਾਈ ਕੀ ਕਰੀ ਹੈ ਕੀ ਨਹੀਂ।
ਹੁਣ ਰਜਿਸਟਰੀਆਂ ਤਾਂ ਹੈਗੀਆਂ ਜੀ ਇਹਦੇ ਸਾਰਿਆਂ ਸਾਰਿਆਂ ਕੋਲੇ।
ਕਿਵੇਂ? ਹਾਂ, ਸਾਰੀਆਂ।
ਸਾਰੀਆਂ ਰਜਿਸਟਰੀਆਂ ਹੈਗੀਆਂ ਜਿਹੜੇ ਮਕਾਨ ਬਣੇ ਨੇ ਤੀਹ ਸਾਲ ਤੋਂ ਮਕਾਨ ਬਣੇ ਹੋਏ ਨੇ।
ਨਹੀਂ, ਜਦੋਂ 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 ਮੀਟਰ ਲੱਗ ਗਏ, ਸਭ ਕੁਝ ਹੋ ਗਿਆ, ਤੇ ਉਦੋਂ ਨੂੰ ਮਹਿਕਮੇ ਦੇ ਪਾਸੇ ਸੀ ਵੀ ਇਹ ਸਰਕਾਰੀ ਆ ਜਗ੍ਹਾ।
ਜਦੋਂ
ਕਿ ਪਤਾ ਤੀ ਜੀ।
ਹਾਂਜੀ।
ਹੁਣ ਪਤਾ ਨਹੀਂ ਕਿਹਨੇ ਦੂਏ ਪਾਸੇ ਕਰਾਤਾ। ਪਹਿਲਾਂ ਇੱਧਰ ਜਿਵੇਂ ਉਹੀ ਹੁੰਦਾ ਖਿੱਚ ਕੇ ਕਰਾ ਦਿੰਦੇ ਵੀ ਫੀਤਾ ਸਾਰਾ ਰਾਵਟ ਨਾ ਵੱਧ ਗਿਆ ਘਟ ਗਿਆ।
ਹੂੰ।
ਇਹਦਾ ਧੱਕਾ ਹੀ ਹੈ ਇੰਨੇ ਦਾ ਜੀ।
ਅ, ਘਰ ਵੀ ਵਿੱਚ ਹੀ ਆ?
ਉਹ ਵੀ ਆਉਂਦਾ ਵਿੱਚ ਹੀ।
ਗੁਰੂ ਘਰ ਵੀ ਵਿੱਚ ਹੀ ਆ ਰਿਹਾ।
ਹਾਂ, ਉਹ ਗੁਰਦੁਆਰਾ ਸਾਹਿਬ ਦੇ ਨਿਸ਼ਾਨ ਸਾਹਿਬ ਤੋਂ ਪਹਿਲਾਂ ਥੱਲੇ ਤੀ
ਅੱਛਾ। ਹੂੰ। ਅੱਛਾ।
ਇਹ ਜਗ੍ਹਾ ਤੇ ਆ ਰਿਹਾ ਸੀ, ਫੇਰ ਚੱਕ ਕੇ ਉਹਨਾਂ ਨੇ ਉੱਪਰ ਲਾਤਾ ਨਿਸ਼ਾਨ।
ਹੂੰ। ਕੀ ਲੱਗਦਾ ਵੀ ਉਹ ਤੇ ਵੀ ਕਾਰਵਾਈ ਫਿਰ ਹੋਣੀ ਚਾਹੀਦੀ ਹੈ ਜਦੋਂ ਬ- ਵੀ?
ਨਹੀਂ, ਉਹ ਤੇ ਇੱਕ ਹੋਵੇ ਜਿਹਨੇ ਵੇਚਿਆ ਇਹ ਜਗ੍ਹਾ, ਉਹਦੀ ਉਰੇ ਪਈ ਆ ਬਥੇਰੀ, ਹੋਰ ਕਵਰ ਕਰ ਲੈਣ ਕਿੱਥੋਂ ਮਰਜ਼ੀ।
ਹੂੰ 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 ਹੂੰ।
ਠੀਕ।
ਇਹ ਸਭ ਇਹ ਕੀ ਮਾਜਰਾ ਜੋ ਘਰ ਢਾਉਣ ਲਈ ਤੁਸੀਂ ਆਏ ਹੋ?
ਇਹ ਨਾ ਆਪਣਾ ਉੱਨੀ ਸੌ ਬਿਆਸੀ ਪਚਾਸੀ ਦਾ ਕੇਸ ਚੱਲ ਰਿਹਾ, ਉਦੋਂ ਢੀਂਡਸਾ, ਕੁਝ ਢੀਂਡਸਾ ਨਾਮ ਦਾ ਬੰਦਾ ਸੀ, ਉਹਨੇ ਕਲੋਨੀ ਕੱਟਤੀ ਤੇ ਸਾਡੇ ਮਹਿਕਮੇ ਦੀ ਮਲਕੋ ਮਾਈਨਰ ਨਾਮ ਦੀ ਜਗ੍ਹਾ ਹੈ।
ਹੂੰ ਹੂੰ ਹੂੰ
ਇੱਥੇ ਉਸ ਬੰਦੇ ਨੇ ਨਜਾਇਜ਼ ਪਸਾਰੀਆਂ ਕਰਵਾਈਆਂ ਨੇ, ਆਪਣਾ ਘਰ ਵੇਚੇ ਨੇ ਲੋਕਾਂ ਨੂੰ, ਤੇ ਇਹਦਾ ਹਾਈ ਕੋਰਟ ਦੇ ਵਿੱਚ ਵੀ ਕੇਸ ਚੱਲਿਆ ਤੇ ਹੁਣ ਜੀ ਕੇਸ ਮਹਿਕਮੇ ਦੇ ਪੱਖ 'ਚ ਹੋ ਗਿਆ।
ਹੂੰ ਹੂੰ।
ਹਾਈ ਕੋਰਟ ਦੇ ਆਦੇਸ਼ ਨੇ ਵੀ ਇਸ 'ਤੇ ਆਪਣਾ ਕਬਜ਼ਾ ਲਿਆ ਜਾਵੇ ਤੇ ਆਪਣਾ ਕਬਜ਼ਾ ਕਾਰਵਾਈ ਸਿਰੇ ਚੜ੍ਹਾਈ ਜਾਵੇ।
ਕਿੰਨੀ ਏਰੀਆ ਜੀ?
ਇਹ ਤਕਰੀਬਨ ਸੱਤ ਵਿੱਘੇ ਚੌਦਾਂ ਵਿਸਵੇ,
ਇਹ ਜਿਹੜਾ ਸਾਰੀ
ਕਿੰਨੇ ਕੁ ਘਰ ਆਉਂਦੇ ਨੇ ਜੀ ਇਹਦੇ ਅੰਡਰ?
ਤਕਰੀਬਨ ਚਾਲੀ ਬਿਆਲੀ ਘਰ ਨੇ ਜੀ।
ਅੱਛਾ ਜੀ।
ਹਾਂਜੀ।
ਜਦੋਂ ਵੇਚੀ ਆ ਜਿਹੜਾ ਹੈਗਾ, ਉਦੋਂ ਕਿਉਂ ਨਹੀਂ ਜਿਹੜਾ ਹੈਗਾ ਗੌਰ ਕੀਤੀ ਜਾਂ ਉਸਨੇ ਜੋ ਮੀਟਰ ਵੀ ਲੱਗ ਚੁੱਕੇ, ਕੀ ਲੱਗਦਾ ਜਿਹੜਾ ਹੈਗਾ ਦ- ਦੂਜੇ ਸਰਕਾਰ ਦੀ ਵਿੱਚ ਜਿਹੜੇ ਹੈਗੇ ਅਧਿਕਾਰੀ ਨੇ ਉਹ ਵੀ ਵਿੱਚ ਇਨਵੋਲਵ ਸੀ?
ਨਹੀਂ ਨਹੀਂ ਨਹੀਂ, ਮੈਂ ਜਿਵੇਂ ਵੀ ਦੱਸਿਆ ਤੁਹਾਨੂੰ, ਇਹਦਾ ਘੱਟੋ ਘੱਟ ਵੀਹ ਪੱਚੀ ਸਾਲ ਕੇਸ ਚੱਲਿਆ ਜੀ ਇਹਦਾ, ਤੇ ਪੈਰਵਾਈ ਉਦੋਂ ਹੀ ਮਹਿਕਮੇ ਨੇ ਸ਼ੁਰੂ ਕਰਤੀ ਸੀ ਆਪਣੀ, ਜਦੋਂ ਮਹਿਕਮੇ ਨੂੰ ਮਾੜੀ ਜਿਹੀ ਭਿਣਕ ਲੱਗੀ ਵੀ ਬੰਦੇ ਗਲਤ ਉਸਾਰੀਆਂ ਕਰਵਾ ਰਿਹਾ, ਗਲਤ ਗਲਤ ਕਬਜ਼ੇ ਦਵਾ ਰਿਹਾ।
ਹੂੰ ਹੂੰ ਹੂੰ। ਤੇ ਫਿਰ ਐਫ ਆਈ ਆਰ ਕਿਉਂ ਨਹੀਂ ਹੋਈ ਉਸ ਦੇ ਖਿਲਾਫ ਜਦੋਂ? ਗ-
ਉਸਦੇ ਉਸਦੇ ਕੋਰਟ ਕੇਸ ਦੇ ਵਿੱਚ ਸਾਰਾ ਕੁਝ ਹੋਇਆ ਹੋਇਆ ਜੀ।
ਅੱਛਾ, ਐਫ ਆਈ ਆਰ ਵੀ ਹੋਈ ਉਹਦੇ।
ਹਾਂ, ਸਾਰਾ ਕੁਝ ਹੋਇਆ ਹੋਇਆ ਜੀ।
ਹੂੰ।
ਹਾਂਜੀ।
ਤੇ ਫਿਰ ਹੁਣ ਜਿਹੜੇ ਕਹਿ ਰਹੇ ਨੇ ਵੀ ਹੁਣ ਅਸੀਂ ਕਿੱਥੇ ਜਾਈਏ?
ਇਹ ਤਾਂ ਜੀ ਹੁਣ ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ, ਇਹਦੇ ਬਾਰੇ ਕੋਈ ਦੱਸ ਨਹੀਂ ਸਕਦੇ।
ਹੂੰ
ਤੇ ਹੁਣ ਤੁਹਾਡੀ ਕੀ ਕਾਰਵਾਈ ਹੈ ਜੀ ਇਹ 'ਚ?
ਸਾਨੂੰ ਤਾਂ ਇਹੀ ਹੁਕਮ ਨੇ ਜੀ ਵੀ ਇੱਥੋਂ ਕਬਜ਼ਾ ਲਿੱਤਾ ਜਾਵੇ ਤੇ ਕਬਜ਼ਾ ਛਡਾਇਆ ਜਾਵੇ।
ਅੱਛਾ ਜੀ।
ਹਾਂਜੀ, ਜੇਸੀਬੀ ਅਸੀਂ ਚਲਾਉਣ ਦੀ ਕੋਸ਼ਿਸ਼ ਕੀਤੀ ਸੀ ਇੱਥੇ ਤੇ ਪਬਲਿਕ ਵੱਲੋਂ ਪ੍ਰੋਟੈਸਟ ਕੀਤਾ ਗਿਆ ਜੀ।
ਹੂੰ।
ਇਹਦੇ 'ਚ ਇਹ ਹੈ ਜੀ ਨਾ, ਇਹ ਜਲ ਸਰੋਤ ਵਿਭਾਗ ਦਾ ਜਿਹੜਾ ਕਬਜ਼ਾ ਕਾਰਵਾਈ ਸੀਗੀ, ਇਹਦੇ ਵਿੱਚ ਜਿਹੜੇ ਨਾਇਬ ਤਹਿਸੀਲਦਾਰ ਜੀ ਨੇ, ਉਹਨਾਂ ਦੇ ਨਾਲ ਅਸੀਂ ਆਏ ਸੀ ਲਾਅ ਐਂਡ ਡਿਊਟੀ ਕਰਨ ਲਈ।
ਹੂੰ
ਬਾਕੀ ਜੋ ਵੀ ਕਾਗਜ਼ ਪੱਤਰਾਂ ਬਾਰੇ ਜਾਂ ਜਗ੍ਹਾ ਬਾਰੇ, ਉਹ ਤਾਂ ਨਾਇਬ ਤਹਿਸੀਲਦਾਰ ਸਾਹਿਬ ਹੀ ਦੱਸਣਗੇ।
ਹੂੰ। ਤੇ ਹੁਣ ਇਹ ਅੱਗੇ ਜਿਵੇਂ ਜੇਸੀਬੀ ਮਸ਼ੀਨ ਚੱਲਣੀ ਸੀ, ਇਹ ਪਹਿਲਾਂ ਇਹ ਅੱਗੇ ਬੈਠੇ ਨੇ, ਰੋਕ ਦਿੱਤੀ ਇਹਨਾਂ ਨੇ।
ਦੇਖੋ ਜੀ, ਜੇ ਨਾਇਬ ਤਹਿਸੀਲਦਾਰ ਸਾਹਿਬ ਗਏ ਹੋਏ ਨੇ ਕਿਸੇ ਪਾਸੇ, ਜਦੋਂ ਉਹ ਹੁਕਮ ਦੇਣਗੇ ਉਸ ਹਿਸਾਬ ਨਾਲ ਕਾਰਵਾਈ ਹੋ ਜਾਊਗੀ।